ਜਿਹੜਾ ਚੂੜਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਭੱਜਦਾ ਗੋਹੇ ਵਾਲੇ ਅੰਦਰ। ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਭੱਜਦਾ। ਇਹਨੂੰ ਕਹਿ ਵੀ ਤੂੰ ਵੀ ਚੂੜਾ ਐ ਤੇ ਮੈਂ ਵੀ ਚੂੜਾ, ਤੂੰ ਕਹਿ ਜੱਟ ਨਾਲ ਪੰਗਾ ਲੈ, ਚੂੜੇ ਨੂੰ ਚੂੜਾ ਕਹਿ।
ਸਾਬਿਆ, ਜ਼ਬਾਨ ਨਾਲ ਕੂ ਤੈਨੂੰ ਮੈਂ ਦੱਸਾਂ।
ਜ਼ਬਾਨ ਨਾਲ ਮੈਂ ਕੂਣ ਡਿਆ ਵੀ ਜਿੱਥੇ ਭੱਜਣਾ ਈ ਭੱਜ ਲਾ, ਪਿਓ ਦਾ ਪੁੱਤ ਤੇ ਬਾਹਰ ਆ। ਉਹਨਾਂ ਵੀ ਅੱਡੇ 'ਚ ਪਿੰਡੋਂ ਬਾਹਰ ਆ। ਨਹੀਂ, ਤੈਨੂੰ ਵੀ ਚੂੜਾ ਹੀ ਕਹਿੰਦਾ ਸੀ, ਹੈਪੀ, ਤੂੰ ਵੀ ਚੂੜਾ ਹੀ।
ਤੇ ਮਾਮਾ, ਤੁਸੀਂ ਜੱਟ ਤਗੜੇ ਰੋ, ਕਿੱਡੇ ਕੇ ਤਗੜੇ ਰੋ?
ਕਿੱਡੇ ਬਾਹਰ ਆ ਪਿੰਡੋਂ।
ਮਾਮਾ, ਅਸੀਂ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ, ਤੂੰ ਗਾੜੀਆਂ ਹੋਰ ਤਾਂ ਚੜਨ ਆ।
ਪਿਆਰ ਨਾਲ ਨਹੀਂ, ਚੂੜੇ ਨੂੰ ਚੂੜਾ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ ਵਾਂ।
ਰਾਜਾਸਾਂਸੀ ਦੇ ਪਿੰਡ ਸਾਰੰਗੜਾ ਦੇ ਵਿੱਚ ਜਾਤੀ ਸੂਚਕ ਸ਼ਬਦਾਂ ਅਤੇ ਧਮਕੀਆਂ ਦਾ ਮਾਮਲਾ ਸਾਹਮਣੇ ਆਇਆ ਹੈ। ਦਲਿਤ ਭਾਈਚਾਰੇ ਦੇ ਵਿੱਚ ਰੋਸ ਵਧਿਆ ਹੈ ਤੇ ਪੁਲਿਸ ਤੇ ਨਿਸ਼ਾਨਾ ਵੀ ਸਾਧਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਪਿੰਡ ਸਾਰੰਗੜਾ ਦੇ ਵਿੱਚ ਇੱਕ ਐਸਸੀ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲਣ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਮਾਮਲੇ ਨੇ ਹੁਣ ਤੂਲ ਫੜ ਲਿਆ ਹੈ। ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਆਡੀਓ ਰਿਕਾਰਡਿੰਗ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕੀਤੇ ਜਾਣ ਤੋਂ ਗੁੱਸੇ ਦੇ ਵਿੱਚ ਸਮੂਹ ਪਿੰਡ ਵਾਸੀਆਂ ਨੇ ਰੋਹ ਭਰੀ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਬਹੁਜਨ ਸਮਾਜ ਪਾਰਟੀ ਯਾਨੀ ਕਿ ਅੰਬੇਡਕਰ ਦੇ ਪੰਜਾਬ ਪ੍ਰਧਾਨ ਕਮਲਜੀਤ ਸਹੋਤਾ ਅਤੇ ਹਲਕਾ ਇੰਚਾਰਜ ਗੁਰਪਿੰਦਰ ਸਿੰਘ ਜੱਜ ਵੀ ਸ਼ਾਮਲ ਹੋਏ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦਿਆਂ ਹੋਏ ਕਿਹਾ ਕਿ ਪੰਜਾਬ ਦੇ ਵਿੱਚ ਹਰ ਸਰਕਾਰ ਨੇ ਦਲਿਤ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਹੈ ਤੇ ਉਹਨਾਂ ਦੱਸਿਆ ਕਿ 10 ਅਗਸਤ ਨੂੰ ਪਿੰਡ ਦੇ ਵਿਸ਼ਾਲ ਸਿੰਘ ਨੂੰ ਕੁਝ ਧਨਾਢ ਵਿਅਕਤੀਆਂ ਦੇ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਅਤੇ ਅਪਮਾਨਜਨਕ ਭਾਸ਼ਾ ਵਰਤ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਵਿਸ਼ਾਲ ਸਿੰਘ ਨੇ ਇਸ ਘਟਨਾ ਦੀ ਆਡੀਓ ਰਿਕਾਰਡਿੰਗ ਵੀ ਕੀਤੀ ਹੈ, ਜੋ ਪੁਲਿਸ ਨੂੰ ਪੇਸ਼ ਕੀਤੀ ਗਈ, ਪਰ ਸਿਆਸੀ ਦਬਾਅ ਦੇ ਕਾਰਨ ਪੁਲਿਸ ਨੇ ਕੋਈ ਵੀ ਪਰਚਾ ਦਰਜ ਨਹੀਂ ਕੀਤਾ। ਸੋ ਇਸ ਦੇ ਨਾਲ ਦਲਿਤ ਭਾਈਚਾਰੇ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਕਮਲਜੀਤ ਸਹੋਤਾ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵਿਸ਼ਾਲ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਨਾ ਕੀਤਾ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ, ਮੈਂ ਪਿੰਡ ਸਾਰੰਗੜਾ ਵਾਸੀ ਹਾਂ। ਤੇ ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ। ਕਿਉਂਕਿ ਥੋੜੇ ਦਿਨ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉਦੋਂ ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ? ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ। ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ। ਵੇਖੋ ਜੀ, ਉਹ ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ। ਹਾਂਜੀ।
ਕੌਣ ਹੈ ਉਹਦਾ ਪਤਾ?
ਹਾਂਜੀ, ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ, ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗੁਰਜੀਤ ਸਿੰਘ।
ਕੀ ਕੀ ਗੱਲਾਂ ਕਹੀਆਂ ਗਈਆਂ ਫਿਰ?
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਚੂੜਾ ਕਿਹਾ ਵੀ ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ ਵੀ ਇੱਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕਿ
ਕਿਹੜੇ ਨੰਬਰ ਤੋਂ ਫੋਨ ਆਇਆ ਜਿਹੜਾ?
ਸਾਨੂੰ ਜੀ ਵੇਖੋ, ਕਾਲ ਮੈਨੂੰ ਆਈ ਆ ਸਾਹਿਬ ਸਿੰਘ ਦੇ ਫੋਨ ਤੋਂ। ਵੇਖੋ ਜੀ, ਦਰਖਾਸਤ ਅਸੀਂ ਅਜੇ ਦਿੱਤੀ ਆ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਕਿੰਨੇ ਦਿਨ ਹੋ ਗਏ?
ਅੱਜ ਮਤਲਬ ਕਿ 10 ਤਰੀਕ ਦੀ ਦਰਖਾਸਤ ਦਿੱਤੀ ਹੈ, ਪਰ ਅੱਜ ਹਾਂਜੀ 5-6 ਦਿਨ ਹੋ ਗਏ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਸਹੋਤਾ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਇੱਥੇ?
ਵੇਖੋ ਜੀ, ਅਸੀਂ ਤਾਂ ਇਹੀ ਇਹਨਾਂ ਅਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਤੇ ਉੱਥੇ ਹੀ ਦੂਸਰੇ ਪਾਸੇ ਮਾਮਲੇ ਦੀ ਦੂਜੀ ਧਿਰ ਨੇ ਦੋਸ਼ਾਂ ਨੂੰ ਰੱਦ ਕਰਦਿਆਂ ਹੋਇਆਂ ਕਿਹਾ ਕਿ ਸਰਪੰਚ ਦੇ ਭਰਾ ਦੀ ਫੋਟੋ ਲਗਾ ਕੇ ਇੱਕ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਹੈ ਤੇ ਉਹਨਾਂ ਨੇ ਇਸ ਦੇ ਸੰਬੰਧੀ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੈ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਾਸਾਂਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ, ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ, ਸ਼ਰਾਰਤੀ ਲੋਕਾਂ ਵੱਲੋਂ, ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ, ਧਮਕਾਉਣ, ਜਾਤੀ ਸੂਚਕ ਬੋਲਣ ਔਰ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਅੰਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ। ਜਦੋਂ ਬਸਪਾ ਅੰਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਜਾਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲ ਇਹ ਮਸਲਾ ਪਹੁੰਚਿਆ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ। ਜਦੋਂ ਮੇਰੇ ਧਿਆਨ 'ਚ ਲਿਆਂਦਾ, ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ 'ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ। ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਵੀ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ, ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ। ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਧਨਾਢ ਲੋਕ, ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ। ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ। ਬਸਪਾ ਅੰਬੇਡਕਰ ਪਾਰਟੀ ਪੰਜਾਬ 'ਚ ਪੂਰੇ ਦਲਿਤਾਂ ਦੀ ਮੂਵਮੈਂਟ ਆ, ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ। ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ, ਦਿਹਾਤੀ ਐਸਐਸਪੀ ਸਾਹਿਬ, ਚੁਗਾਵੇਂ, ਲੋਪੋਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋਲ 10 ਤਰੀਕ ਦੀਆਂ ਕੰਪਲੇਂਟਾਂ ਗਈਆਂ, ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ, ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ। ਇੱਥੋਂ ਸਾਬਤ ਹੁੰਦਾ ਵੀ ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਨਾਲ ਮਿਲਿਆ ਹੋਇਆ ਆ, ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਦੀ ਗੱਲ ਕਰਦਾ ਆ। ਪ੍ਰਸ਼ਾਸਨ ਕੋਲ ਜਦੋਂ ਦਰਖਾਸਤ ਐਸਸੀ ਐਕਟ ਦੀ ਕੀਤੀ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋਲ ਸਬੂਤ ਕੀ ਆ? ਮੈਂ ਐਸਐਚਓ ਸਾਹਿਬ, ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ, ਇਹਨਾਂ ਕੋਲ ਤਾਂ ਰਿਕਾਰਡਿੰਗ ਵੀ ਆ, ਤੁਸੀਂ ਰਿਕਾਰਡਿੰਗ ਕਾਰ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ, ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਵਾ ਦੇਣਾ ਚਾਹੀਦਾ ਸੀ। ਪਰ ਤੁਸੀਂ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਜੋ? ਕੀ ਵਿਸ਼ਾਲਜੀਤ ਨੂੰ ਉਹ ਮਾਰ ਦੇਣ?
ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ, ਇਹ ਮੂਵਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ 'ਚ ਵਧੀ ਜਾਊਗੀ।
ਇਸ ਤੋਂ ਅੱਗੇ ਪੁਲਿਸ ਨੇ ਦੱਸਿਆ ਕਿ ਦੋਹਾਂ ਧਿਰਾਂ ਦੀਆਂ ਸ਼ਿਕਾਇਤਾਂ ਵੀ ਪ੍ਰਾਪਤ ਹੋਈਆਂ ਨੇ ਅਤੇ ਜਾਂਚ ਜਾਰੀ ਹੈ। ਜਾਂਚ ਪੂਰੀ ਹੋਣ ਤੋਂ ਬਾਅਦ ਦੇ ਵਿੱਚ ਉਚਿਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਨੇ ਸਥਾਨਕ ਭਾਈਚਾਰੇ ਦੇ ਵਿੱਚ ਤਣਾਅ ਪੈਦਾ ਕਰ ਦਿੱਤਾ ਹੈ ਅਤੇ ਦਲਿਤ ਸੰਗਠਨਾਂ ਨੇ ਸਰਕਾਰ ਅਤੇ ਪੁਲਿਸ ਤੋਂ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ।
ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਅੱਜ ਥਾਣੇ ਆਏ ਸੀ। ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਲ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮੌਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਜਿਵੇਂ ਕਹਿ ਰਹੇ ਕੋਈ ਬੰਬੀਹਾ ਗੈਂਗ ਗੂੰਗ ਦਾ ਨਾਂ ਲੈ ਰਹੇ।
ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ, ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਅਕਾਊਂਟ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਏਗਾ, ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਉਹ ਕਹਿ ਰਹੇ ਸਾਨੂੰ ਯੁੱਧ ਨਸ਼ਿਆਂ ਖਿਲਾਫ ਜਿਹੜਾ ਖਮਿਆਜਾ ਭੁਗਤਣਾ ਪੈਣ ਡਿਆ ਹੈ।
ਉਹ ਜੀ ਮੋਹਤਬਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ, ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ। ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ।
ਕਦੇ ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ?
ਨਹੀਂ, ਫਿਲਹਾਲ ਇਸ ਮੁਕੱਦਮੇ ਹਜੇ ਵੈਰੀਫਾਈ ਕਰਤੀ ਜਾਏਗੀ, ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਜਾਏਗੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।